ਔਰ ਉਹਨਾਂ ਨੇ ਮੇਰੇ ਕਾਫੀ ਵਰਕਰਸ ਨੂੰ ਇਹ ਗੱਲ ਕਹੀ ਹੈ ਕਿ ਡਾਕਟਰ ਗਾਂਧੀ ਨੂੰ ਆਪਾਂ ਹਰਾਣਾ, ਐਨ ਕੇ ਸ਼ਰਮੇ ਨੂੰ ਆਪਾਂ ਵੋਟ ਪਾਣੀ ਹੈ। ਇਹ ਗਿਣਤੀ ਨਹੀਂ ਮੈਂ ਤੁਹਾਨੂੰ ਦੱਸ ਸਕਦਾ, ਇੱਕ ਹਜ਼ਾਰ ਤਾਂ ਫੋਨ ਹੋਇਆ ਮੇਰੇ ਹਲਕੇ 'ਚ ਔਰ ਸੌ ਬੰਦੇ ਐਫੀਡੇਵਿਟ ਦੇਣ ਨੂੰ ਤਿਆਰ ਨੇ।
ਪੰਜਾਬ ਕਾਂਗਰਸ ਵੱਲੋਂ ਵੱਡੀ ਖਬਰ ਆ ਰਹੀ ਹੈ। ਪਹਿਲਾਂ ਪੰਜਾਬ ਕਾਂਗਰਸ ਦੇ ਵਿੱਚ ਧੜੇਬੰਦੀ ਬੜੀ ਉੱਭਰ ਕੇ ਸਾਹਮਣੇ ਆ ਰਹੀ ਸੀ, ਕਿਉਂਕਿ ਕਿਸੇ ਕੋਲ ਵੱਡੀ ਪਾਵਰ ਨਹੀਂ ਸੀ। ਪਰ ਜਦੋਂ ਲੋਕ ਸਭਾ ਚੋਣਾਂ ਲੰਘੀਆਂ ਔਰ ਕਾਂਗਰਸ ਨੇ ਪੰਜਾਬ ਦੇ ਵਿੱਚੋਂ ਸੱਤ ਲੋਕ ਸਭਾ ਸੀਟਾਂ ਤੇ ਜਿੱਤ ਪ੍ਰਾਪਤ ਕੀਤੀ, ਤਾਂ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਉੱਭਰ ਕੇ ਸਾਹਮਣੇ ਆ ਗਏ ਨੇ ਔਰ ਆਪਣੇ ਆਪ ਨੂੰ ਪੂਰਾ ਤਾਕਤਵਰ ਮਹਿਸੂਸ ਕਰ ਰਹੇ ਨੇ। ਕਰਨ ਵੀ ਕਿਉਂ ਨਾ, ਲੁਧਿਆਣਾ ਜਿੱਥੇ ਰਵਨੀਤ ਬਿੱਟੂ ਬੀਜੇਪੀ ਵੱਲੋਂ ਚੋਣ ਲੜ ਰਹੇ ਸੀ ਔਰ ਬੀਜੇਪੀ ਦਾ ਗੜ੍ਹ ਸਮਝਿਆ ਜਾ ਰਿਹਾ ਸੀ ਲੁਧਿਆਣਾ, ਉੱਥੇ ਰਾਜਾ ਵੜਿੰਗ ਨੇ ਵੱਡੀ ਜਿੱਤ ਹਾਸਲ ਕਰਕੇ ਹਾਈ ਕਮਾਂਡ ਦਾ ਆਪਣਾ ਵਿਸ਼ਵਾਸ ਜਿੱਤ ਲਿਆ। ਰਾਹੁਲ ਗਾਂਧੀ ਦਾ ਵਿਸ਼ਵਾਸ ਪੂਰੀ ਤਰ੍ਹਾਂ ਬਣ ਗਿਆ ਰਾਜਾ ਵੜਿੰਗ ਤੇ। ਔਰ ਜਾਣ ਲੱਗੇ ਜਦੋਂ ਰਾਹੁਲ ਗਾਂਧੀ ਦਾਖਾ ਦੇ ਵਿੱਚ ਰੈਲੀ ਤੇ ਆਉਂਦੇ ਆ, ਤਾਂ ਜਾਂਦੇ ਜਾਂਦੇ ਰਾਜਾ ਵੜਿੰਗ ਨੂੰ ਦੋ ਹਜ਼ਾਰ ਸਤਾਈ ਦਾ ਤਿਆਰੀ ਕਰਨ ਲਈ ਕਹਿ ਕੇ ਜਾਂਦੇ ਆ। ਇੱਕ ਤਰ੍ਹਾਂ ਨਾਲ ਥਾਪੜਾ ਮਿਲ ਜਾਂਦਾ ਰਾਜਾ ਵੜਿੰਗ ਨੂੰ ਕਿ ਆਉਣ ਵਾਲੀਆਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ ਰਾਜਾ ਵੜਿੰਗ ਵੀ ਮੁੱਖ ਮੰਤਰੀ ਦਾ ਚਿਹਰਾ ਹੋ ਸਕਦਾ ਹੈ। ਵੱਡੇ ਫੈਸਲੇ ਲੈਣੇ ਸ਼ੁਰੂ ਕਰ ਦਿੱਤੇ ਨੇ ਰਾਜਾ ਵੜਿੰਗ ਨੇ। ਇੱਕ ਪਾਸੇ ਜਿੱਥੇ ਜਸਵੀਰ ਸਿੰਘ ਗਿੱਲ ਨੂੰ ਅੰਮ੍ਰਿਤਸਰ ਦਿਹਾਤੀ ਦਾ ਇੰਚਾਰਜ ਲਾ ਦਿੱਤਾ, ਉਹਨਾਂ ਨੇ ਕਈਆਂ ਨੂੰ ਪਾਰਟੀ ਤੋਂ ਬਾਹਰ ਦਾ ਰਸਤਾ ਵੀ ਦਿਖਾਇਆ। ਬਰਾੜ ਸੀ ਜਿਹੜੇ ਫਿਰੋਜ਼ਪੁਰ ਤੋਂ ਸਾਬਕਾ ਐਮਐਲਏ ਦਰਸ਼ਨ ਸਿੰਘ ਬਰਾੜ, ਉਹਨਾਂ ਨੂੰ ਵੀ ਪਾਰਟੀ ਚੋਂ ਬਾਹਰ ਕੱਢਿਆ ਰਾਜਾ ਵੜਿੰਗ ਨੇ। ਪਹਿਲੀ ਵਾਰ ਹੈ ਵੱਡੇ ਫੈਸਲੇ ਲੈ ਰਹੀ ਹੈ ਕਾਂਗਰਸ, ਕਿਉਂਕਿ ਪ੍ਰਧਾਨ ਰਾਜਾ ਵੜਿੰਗ ਦੇ ਹੱਥ ਵਿੱਚ ਪਾਵਰ ਆ ਗਈ ਹੈ। ਸੱਤ ਐਮਪੀ ਜਿੱਤੇ ਆ ਰਾਜਾ ਵੜਿੰਗ ਦੀ ਅਗਵਾਈ ਦੇ ਵਿੱਚ। ਪੰਜਾਬ ਕਾਂਗਰਸ ਨੇ ਵੱਡੇ ਵਕਫੇ ਤੋਂ ਬਾਅਦ, ਕਾਫੀ ਲੰਮੇ ਟਾਈਮ ਦੇ ਬਾਅਦ ਪੰਜਾਬ ਦੇ ਵਿੱਚ ਐਡੀ ਵੱਡੀ ਜਿੱਤ ਹਾਸਲ ਕੀਤੀ ਹੈ, ਔਰ ਉਹ ਵੀ ਰਾਜਾ ਵੜਿੰਗ ਦੀ ਅਗਵਾਈ ਦੇ ਵਿੱਚ। ਰਾਜਾ ਵੜਿੰਗ ਦਾ ਕੱਦ ਉੱਚਾ ਹੋਇਆ ਐਜ ਏ ਪ੍ਰਧਾਨ। ਜੇ ਆਪਾਂ ਦੇਖੀਏ ਤਾਂ ਰਾਜਾ ਵੜਿੰਗ ਦੀ ਵੱਡੀ ਸਫਲਤਾ ਹੈ। ਪਹਿਲੀਆਂ ਚੋਣਾਂ ਸੀ ਰਾਜਾ ਵੜਿੰਗ ਦੀ ਪ੍ਰਧਾਨਗੀ ਦੇ ਹੇਠ, ਜਿਨ੍ਹਾਂ ਦੇ ਵਿੱਚ ਇੱਕ ਪਾਸੇ ਨਵਜੋਤ ਸਿੰਘ ਸਿੱਧੂ ਬਿਲਕੁਲ ਵੀ ਚੋਣ ਪ੍ਰਚਾਰ 'ਚ ਨਹੀਂ ਆਏ, ਕੋਈ ਵੱਡਾ ਲੀਡਰ ਚੋਣ ਪ੍ਰਚਾਰ ਦੇ ਵਿੱਚ ਖੁੱਲ੍ਹ ਕੇ ਸਾਹਮਣੇ ਨਹੀਂ ਆਇਆ। ਨਵਜੋਤ ਸਿੱਧੂ ਨੇ ਤਾਂ ਇੱਥੋਂ ਤੱਕ ਬਾਈਕਾਟ ਕਰ ਦਿੱਤਾ ਸੀ ਕਿ ਰਾਹੁਲ ਗਾਂਧੀ ਜਦੋਂ ਪਟਿਆਲੇ ਪਹੁੰਚੇ ਸੀ ਧਰਮਵੀਰ ਗਾਂਧੀ ਦੇ ਹੱਕ ਦੇ ਵਿੱਚ ਰੈਲੀ ਕਰਨ, ਤਾਂ ਨਵਜੋਤ ਸਿੰਘ ਸਿੱਧੂ ਉਸ ਰੈਲੀ ਦੇ ਵਿੱਚ ਵੀ ਨਹੀਂ ਦੇਖੇ ਗਏ। ਹਾਲਾਂਕਿ ਕਾਂਗਰਸ ਦੇ ਸਿਪਾਹੀ ਦੱਸਦੇ ਆ ਰਾਹੁਲ ਆਪਣੇ ਆਪ ਨੂੰ ਨਵਜੋਤ ਸਿੰਘ ਸਿੱਧੂ, ਪਰ ਬਹਾਨਾ ਬਣਾਇਆ ਕਿ ਮੇਰੀ ਪਤਨੀ ਬਿਮਾਰ ਹੈ, ਇਸ ਕਰਕੇ ਮੈਂ ਚੁਣਾਵ ਪ੍ਰਚਾਰ ਤੋਂ ਦੂਰ ਰਹਿਣਾ ਚਾਹੁੰਦਾ। ਨਵਜੋਤ ਸਿੱਧੂ ਨੂੰ ਇਹ ਸੀ ਕਿ ਰਾਜਾ ਵੜਿੰਗ ਦੀ ਪ੍ਰਧਾਨਗੀ ਦੇ ਹੇਠ ਕਾਂਗਰਸ ਪਤਾ ਨਹੀਂ ਸੀਟਾਂ ਜਿੱਤੇਗੀ ਜਾਂ ਨਹੀਂ ਜਿੱਤੇਗੀ, ਪਰ ਜਦੋਂ ਕਾਂਗਰਸ ਨੇ ਅੱਛਾ ਪ੍ਰਦਰਸ਼ਨ ਕੀਤਾ ਤਾਂ ਰਾਜਾ ਵੜਿੰਗ ਦਾ ਹੌਸਲਾ ਵੱਧ ਗਿਆ ਤੇ ਰਾਜਾ ਵੜਿੰਗ ਨੇ ਹੁਣ ਵੱਡੇ ਫੈਸਲੇ ਲੈਣੇ ਸ਼ੁਰੂ ਕਰ ਦਿੱਤੇ ਨੇ। ਦਰਸ਼ਨ ਸਿੰਘ ਬਰਾੜ ਫਿਰੋਜ਼ਪੁਰ ਤੋਂ ਸਾਬਕਾ ਐਮਐਲਏ ਸੀ, ਉਹਨਾਂ ਨੂੰ ਪਾਰਟੀ ਚੋਂ ਬਾਹਰ ਦਾ ਰਸਤਾ ਦਿਖਾਇਆ, ਨਵੀਆਂ ਨਿਯੁਕਤੀਆਂ ਕੀਤੀਆਂ ਔਰ ਬਾਗੀਆਂ ਨੂੰ ਵੱਡੀ ਵਾਰਨਿੰਗ ਵੀ ਦੇ ਦਿੱਤੀ ਹੈ ਰਾਜਾ ਵੜਿੰਗ ਨੇ। ਇਹਨਾਂ ਦੇ ਵਿੱਚ ਸਾਬਕਾ ਵਿੱਤ ਮੰਤਰੀ ਲਾਲ ਸਿੰਘ ਵੀ ਆਉਂਦੇ ਆ। ਲਾਲ ਸਿੰਘ ਨੂੰ ਭਾਵੇਂ ਸਿੱਧੇ ਤੌਰ ਤੇ ਰਾਜਾ ਵੜਿੰਗ ਨੇ ਵਾਰਨਿੰਗ ਨਹੀਂ ਦਿੱਤੀ, ਪਰ ਸਨੌਰ ਤੋਂ ਚੋਣ ਹਾਰ ਚੁੱਕੇ ਕਾਂਗਰਸ ਦੀ ਸੀਟ ਤੇ ਵਿਧਾਨ ਸਭਾ ਚੋਣਾਂ ਲੜੇ ਸੀ ਹੈਰੀ ਮਾਨ, ਹੈਰੀ ਮਾਨ ਸਨੌਰ ਤੋਂ ਚੋਣ ਲੜੇ ਸੀ ਤੇ ਸਨੌਰ ਸਾਬਕਾ ਵਿੱਤ ਮੰਤਰੀ ਕਾਂਗਰਸ ਦੇ ਸੀਨੀਅਰ ਲੀਡਰ ਲਾਲ ਸਿੰਘ ਦਾ ਜੱਦੀ ਹਲਕਾ ਮੰਨਿਆ ਜਾਂਦਾ ਹੈ। ਉੱਥੇ ਲਾਲ ਸਿੰਘ ਨੇ ਹੈਰੀ ਮਾਨ ਦਾ ਕਾਫੀ ਵਿਰੋਧ ਕੀਤਾ ਸੀ। ਉਸ ਸਮੇਂ ਕਾਂਗਰਸ ਕਮਜ਼ੋਰ ਸੀ, ਕਿਉਂਕਿ ਬਾਨਵੇਂ ਸੀਟਾਂ ਆਮ ਆਦਮੀ ਪਾਰਟੀ ਜਿੱਤ ਚੁੱਕੀ ਸੀ, ਕਾਂਗਰਸ ਕੋਈ ਵੱਡਾ ਫੈਸਲਾ ਨਹੀਂ ਲੈ ਸਕਦੀ ਸੀ। ਹੁਣ ਇਹ ਤਾਜ਼ਾ ਖਬਰ ਆਈ ਹੈ ਕਿ ਹੈਰੀ ਮਾਨ ਨੇ ਮੰਗ ਕੀਤੀ ਹੈ ਕਿ ਲਾਲ ਸਿੰਘ ਨੂੰ ਵੀ ਪਾਰਟੀ ਚੋਂ ਬਰਖਾਸਤ ਕੀਤਾ ਜਾਵੇ। ਤੁਹਾਨੂੰ ਯਾਦ ਹੋਵੇਗਾ, ਬੀਤੇ ਦਿਨੀ ਲਾਲ ਸਿੰਘ ਦੀ ਇੱਕ ਆਡੀਓ ਵਾਇਰਲ ਹੁੰਦੀ ਹੈ, ਜਿਸ ਦੇ ਵਿੱਚ ਲਾਲ ਸਿੰਘ ਬੋਲਦੇ ਸੁਣਾਈ ਦਿੰਦੇ ਆ ਕਿ ਡਾਕਟਰ ਗਾਂਧੀ ਨੂੰ ਵੋਟਾਂ ਨਹੀਂ ਪਾਉਣੀਆਂ। ਆਪਣੇ ਕਿਸੇ ਨਿੱਜੀ ਸਮਰਥਕ ਨੂੰ ਕਹਿ ਰਹੇ ਆ, ਕਾਲ ਕਰਕੇ ਕਹਿੰਦੇ ਸੁਣਾਈ ਦਿੰਦੇ ਆ ਕਿ ਲਾਲ ਲਾਲ ਸਿੰਘ ਕਹਿੰਦੇ ਆ ਕਿ ਡਾਕਟਰ ਗਾਂਧੀ ਨੂੰ ਵੋਟਾਂ ਨਹੀਂ ਪਾਉਣੀਆਂ, ਇਸ ਨੇ ਮੇਰਾ ਬੜਾ ਨੁਕਸਾਨ ਕੀਤਾ ਹੈ। ਮਤਲਬ ਕਿ ਕਾਂਗਰਸ ਦਾ ਸੀਨੀਅਰ ਲੀਡਰ ਹੋਣ ਦੇ ਬਾਵਜੂਦ ਲਾਲ ਸਿੰਘ ਨੇ ਆਪਣੇ ਹੀ ਪਾਰਟੀ ਦੇ ਉਮੀਦਵਾਰ ਡਾਕਟਰ ਗਾਂਧੀ ਦਾ ਵਿਰੋਧ ਕੀਤਾ। ਸੋ ਇਸੇ ਕਰਕੇ ਹੁਣ ਸਨੌਰ ਤੋਂ ਚੋਣ ਲੜ ਚੁੱਕੇ ਹੈਰੀ ਮਾਨ, ਜਿਹੜੇ ਕਾਂਗਰਸ ਦੇ ਵੱਡੇ ਲੀਡਰ ਹੈ, ਉਹਨਾਂ ਨੇ ਮੰਗ ਰੱਖ ਦਿੱਤੀ ਹੈ ਕਿ ਲਾਲ ਸਿੰਘ ਨੂੰ ਪਾਰਟੀ ਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਜਾਵੇ। ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਦੇ ਜਿਹੜੇ ਪ੍ਰਧਾਨ ਰਾਜਾ ਵੜਿੰਗ ਹੈ, ਵੱਡੇ ਫੈਸਲੇ ਲੈਣਗੇ ਔਰ ਜਿਹੜੇ ਵਿਰੋਧੀ ਹੈ, ਜਿਹੜੇ ਪਾਰਟੀ ਦੇ ਵਿੱਚ ਦਫਾੜ ਪਾ ਕੇ ਰੱਖਦੇ ਆ ਜਾਂ ਪਾਰਟੀ ਦੀਆਂ ਨੀਤੀਆਂ ਨੂੰ ਨਹੀਂ ਮੰਨਦੇ, ਉਹਨਾਂ ਦੇ ਲਈ ਵੱਡੀ ਖਤਰੇ ਦੀ ਘੰਟੀ ਹੋ ਸਕਦੀ ਹੈ ਰਾਜਾ ਵੜਿੰਗ, ਕਿਉਂਕਿ ਰਾਜਾ ਵੜਿੰਗ ਨੇ ਜਦੋਂ ਤੋਂ ਲੋਕ ਸਭਾ ਚੋਣ ਜਿੱਤੀ ਹੈ ਔਰ ਸੱਤ ਸੀਟਾਂ ਜਿੱਤ ਕੇ ਕਾਂਗਰਸ ਵੱਡੀ ਪਾਰਟੀ ਬਣੀ ਹੈ ਪੰਜਾਬ ਦੇ ਵਿੱਚ, ਉਦੋਂ ਤੋਂ ਰਾਜਾ ਵੜਿੰਗ ਦਾ ਹੌਸਲਾ ਕਾਫੀ ਉੱਪਰ ਚਲਿਆ ਗਿਆ। ਹਾਈ ਕਮਾਂਡ ਨੇ ਪੂਰਾ ਵਿਸ਼ਵਾਸ ਰਾਜਾ ਵੜਿੰਗ ਤੇ ਜਤਾ ਦਿੱਤਾ ਹੈ। ਰਾਹੁਲ ਗਾਂਧੀ ਜਦੋਂ ਆ ਕੇ ਗਏ ਆ ਪੰਜਾਬ ਦੇ ਵਿੱਚ, ਥਾਪੜਾ ਦੇ ਕੇ ਗਏ ਆ, ਉਸ ਤੋਂ ਬਾਅਦ ਰਾਜਾ ਵੜਿੰਗ ਜ਼ਾਹਿਰ ਹੈ ਬਿਲਕੁਲ ਆਪਣੇ ਆਪ ਨੂੰ ਸੇਫ ਮਹਿਸੂਸ ਕਰ ਰਹੇ ਆ। ਭਾਵੇਂ ਪ੍ਰਗਟ ਸਿੰਘ, ਜਿਹੜੇ ਕਿ ਖੇਡ ਮੰਤਰੀ ਰਹੇ ਆ ਕਾਂਗਰਸ ਸਰਕਾਰ ਦੇ ਵਿੱਚ, ਉਹਨਾਂ ਨੇ ਮੰਗ ਕੀਤੀ ਸੀ ਕੱਲ ਕਿ ਰਾਜਾ ਵੜਿੰਗ ਹੁਣ ਐਮਪੀ ਬਣ ਗਏ ਆ, ਉਹ ਕੇਂਦਰ ਦੀ ਰਾਜਨੀਤੀ ਦੇ ਵਿੱਚ ਸਰਗਰਮ ਰਹਿਣਗੇ ਤੇ ਪੰਜਾਬ ਦੇ ਵਿੱਚ ਪ੍ਰਧਾਨ ਬਦਲਿਆ ਜਾਵੇ। ਪਰ ਰਾਹੁਲ ਗਾਂਧੀ ਨੇ ਟੱਚ ਨਹੀਂ ਸਮਝੀ ਇਸ ਗੱਲ ਨੂੰ ਔਰ ਕੋਈ ਬਿਆਨ ਨਹੀਂ ਆਇਆ ਇਸ ਤੇ, ਔਰ ਨਾ ਹੀ ਪ੍ਰਗਟ ਸਿੰਘ ਦੇ ਬਿਆਨ ਦੀ ਕਿਸੇ ਨੇ ਹਮਾਇਤ ਕੀਤੀ। ਕੱਲਾ ਪ੍ਰਗਟ ਸਿੰਘ ਦਾ ਬਿਆਨ ਹੀ ਰਹਿ ਗਿਆ ਕੱਲਾ ਕਿ ਰਾਜਾ ਵੜਿੰਗ ਦੀ ਥਾਂ ਤੇ ਕਿਸੇ ਹੋਰ ਨੂੰ ਪ੍ਰਧਾਨ ਲਾਇਆ ਜਾਵੇ। ਰਾਜਾ ਵੜਿੰਗ ਦੀ ਅਗਵਾਈ ਦੇ ਵਿੱਚ ਕਾਂਗਰਸ ਨੇ ਬਹੁਤ ਵਧੀਆ ਪ੍ਰਦਰਸ਼ਨ ਕੀਤਾ ਪੰਜਾਬ ਦੇ ਵਿੱਚ ਤੇ ਹਾਈ ਕਮਾਂਡ ਚਾਹੁੰਦੀ ਹੈ ਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵੀ ਰਾਜਾ ਵੜਿੰਗ ਦੀ ਅਗਵਾਈ ਦੇ ਵਿੱਚ ਹੀ ਲੜੀਆਂ ਜਾਣ। ਹੋ ਸਕਦਾ ਰਾਜਾ ਵੜਿੰਗ ਨੂੰ ਮੁੱਖ ਮੰਤਰੀ ਦਾ ਚਿਹਰਾ ਵੀ ਐਲਾਨ ਦੇਵੇ ਕਾਂਗਰਸ। ਰਾਜਾ ਵੜਿੰਗ ਵਧੀਆ ਲੀਡਰ, ਧਾਕੜ ਲੀਡਰ ਮੰਨਿਆ ਜਾਂਦਾ ਹੈ ਔਰ ਗਿੱਦੜਬਾਹੇ ਤੋਂ ਐਮਐਲਏ ਜਿੱਤਿਆ ਉਸ ਹਨੇਰੀ ਦੇ ਵਿੱਚ ਜਦੋਂ ਬਾਨਵੇਂ ਸੀਟਾਂ ਆਮ ਆਦਮੀ ਪਾਰਟੀ ਜਿੱਤਦੀ ਹੈ ਤਾਂ ਰਾਜਾ ਵੜਿੰਗ ਵੀ ਗਿੱਦੜਬਾਹੇ ਤੋਂ ਜਿੱਤ ਪ੍ਰਾਪਤ ਕਰ ਲੈਂਦਾ। ਉਸ ਤੋਂ ਬਾਅਦ ਲੁਧਿਆਣੇ ਐਮਪੀ ਚੋਣਾਂ ਹੁਣ ਲੰਘੀਆਂ ਚੋਣਾਂ 'ਚ ਜਿੱਤ ਪ੍ਰਾਪਤ ਕਰਦਾ ਰਾਜਾ ਵੜਿੰਗ। ਛੇ ਮਹੀਨਿਆਂ ਦੇ ਵਿੱਚ ਹੀ ਗਿੱਦੜਬਾਹੇ ਦੀ ਸੀਟ ਤੇ ਬਾਈਪੋਲ ਇਲੈਕਸ਼ਨ ਹੋਣੀ ਹੈ। ਹੋ ਸਕਦਾ ਉੱਥੇ ਰਾਜਾ ਵੜਿੰਗ ਦੀ ਧਰਮ ਪਤਨੀ ਅੰਮ੍ਰਿਤਾ ਵੜਿੰਗ ਨੂੰ ਚੋਣ ਲੜਾਈ ਜਾਵੇ ਤੇ ਜਿੱਦਾਂ ਦੇ ਹਾਲਾਤ ਬਣੇ ਹੋਏ ਆ, ਕਾਂਗਰਸ ਦੇ ਹੱਕ ਵਿੱਚ ਲਹਿਰ ਚੱਲ ਰਹੀ ਹੈ। ਗਿੱਦੜਬਾਹੇ ਦੀ ਸੀਟ ਅਗਰ ਰਾਜਾ ਵੜਿੰਗ ਦੀ ਧਰਮ ਪਤਨੀ ਅੰਮ੍ਰਿਤਾ ਵੜਿੰਗ ਜਿੱਤ ਜਾਂਦੀ ਹੈ ਤਾਂ ਰਾਜਾ ਵੜਿੰਗ ਦੇ ਦੋਨੇ ਹੱਥਾਂ 'ਚ ਲੱਡੂ ਹੋਣਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਰਾਜਾ ਵੜਿੰਗ ਵੱਡੇ ਫੈਸਲੇ ਲੈ ਸਕਦੇ ਆ। ਦੇਖਦੇ ਰਹੋ Nirpakh Post.
ਬਹੁਤ ਹੀ ਸਤਿਕਾਰਯੋਗ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਅਮਰਿੰਦਰ ਸਿੰਘ ਜੀ ਵੜਿੰਗ ਸਾਹਿਬ, ਪ੍ਰਧਾਨ ਪਹਿਲਾਂ ਵੀ ਸਾਡੇ ਅਮਰਿੰਦਰ ਸਿੰਘ ਜੀ ਹੁੰਦੇ ਸੀ, ਥੋੜਾ ਜਿਹਾ ਫਰਕ ਹੈ, ਕਦੇ ਭੁਲੇਖਾ ਨਾ ਖਾ ਜਾਓ। ਪਹਿਲਾਂ ਮਹਾਰਾਜਾ ਅਮਰਿੰਦਰ ਸਿੰਘ ਸੀ, ਹੁਣ ਰਾਜਾ ਅਮਰਿੰਦਰ ਸਿੰਘ ਰਾਜਾ ਵੜਿੰਗ। ਉਹ ਕਾਂਗਰਸ ਚੋਂ ਭੱਜ ਗਿਆ, ਧੋਖਾ ਦੇ ਗਿਆ। ਰਾਜਾ ਅਮਰਿੰਦਰ ਸਿੰਘ ਜੀ ਨੇ ਦੋ ਸਾਲ 'ਚ ਜਾਨ ਤੋੜ ਕੇ ਕਾਂਗਰਸ ਨੂੰ ਖੜਾ ਕੀਤਾ। ਫਰਕ ਹੈ ਦੋਨੋਂ ਪ੍ਰਧਾਨਾਂ।
ਮਾਨ ਸਾਹਿਬ, ਜਿਹੜੀ ਆਡੀਓ ਵਾਇਰਲ ਹੋ ਰਹੀ ਹੈ, ਕੀ ਕਿਵੇਂ ਦੇਖਦੇ ਹੋ?
ਦੇਖੋ, ਮੈਂ ਵੀ ਸੋਸ਼ਲ ਮੀਡੀਆ ਤੇ ਤਿੰਨ ਦਿਨ ਪਹਿਲਾਂ ਆਈ ਸੀ, ਉਦੋਂ ਦੇਖੀ ਹੈ, ਔਰ ਲੇਕਿਨ ਇਹ ਚੀਜ਼ ਅਸੀਂ ਪਹਿਲਾਂ ਹਾਈ ਕਮਾਂਡ ਨੂੰ ਪਹਿਲਾਂ ਵੀ ਦੱਸਿਆ ਸੀਗਾ, ਕਿਉਂਕਿ ਮੇਰੇ ਹਲਕੇ 'ਚ ਕਾਫੀ ਫੋਨ ਕੀਤੇ ਜਾ ਰਹੇ ਸੀ ਸਰਦਾਰ ਲਾਲ ਸਿੰਘ ਵੱਲੋਂ, ਔਰ ਉਹਨਾਂ ਨੇ ਮੇਰੇ ਕਾਫੀ ਵਰਕਰਸ ਨੂੰ ਇਹ ਗੱਲ ਕਹੀ ਹੈ ਕਿ ਡਾਕਟਰ ਗਾਂਧੀ ਨੂੰ ਆਪਾਂ ਹਰਾਉਣਾ, ਐਨ ਕੇ ਸ਼ਰਮੇ ਨੂੰ ਆਪਾਂ ਵੋਟ ਪਾਣੀ ਹੈ। ਇਹ ਚੀਜ਼ਾਂ ਮੈਂ ਟਾਈਮ ਟੂ ਟਾਈਮ ਹਮੇਸ਼ਾ ਹਾਈ ਕਮਾਂਡ ਦੇ ਨੋਟਿਸ ਵਿੱਚ ਵੀ ਲਿਆਂਦਾ ਰਿਹਾ, ਲੇਕਿਨ ਇਹ ਤਾਂ ਕੁਦਰਤੀ ਇਲੈਕਸ਼ਨ ਤੋਂ ਬਾਅਦ ਆ ਇੱਕ ਆਡੀਓ ਆਡੀਓ ਵਾਇਰਲ ਹੋਈ ਹੈ, ਲੇਕਿਨ ਹੋਰ ਬਹੁਤ ਐਸੀਆਂ ਆਡੀਓਸ ਹੈਗੀਆਂ ਨੇ ਜਿਹੜੀਆਂ ਕਿ ਆਪਣੇ ਸਾਡੇ ਕੋਲ ਸਬੂਤ ਦੇ ਤੌਰ ਤੇ ਪਈਆਂ ਨੇ, ਅਸੀਂ ਹਾਈ ਕਮਾਂਡ ਨੂੰ ਦੇਣ ਨੂੰ ਤਿਆਰ ਹਾਂ।
ਕਿੰਨੀ ਆਡੀਓ ਨੇ ਜੀ?
ਇਹ ਗਿਣਤੀ ਨਹੀਂ ਮੈਂ ਤੁਹਾਨੂੰ ਦੱਸ ਸਕਦਾ, ਇੱਕ ਹਜ਼ਾਰ ਫਿਰ ਤਾਂ ਫੋਨ ਹੋਇਆ ਮੇਰੇ ਹਲਕੇ 'ਚ, ਔਰ ਸੌ ਬੰਦੇ ਐਫੀਡੇਵਿਟ ਦੇਣ ਨੂੰ ਤਿਆਰ ਨੇ।
ਸਰ, ਕਾਰਨ ਕੀ ਸੀਗਾ, ਕਿਉਂ ਲਾਲ ਸਿੰਘ ਹੋਰਾਂ ਦੇ ਵੱਲੋਂ, ਇੱਕ ਸੀਨੀਅਰ ਆਗੂ ਨੇਗੇ, ਕਿਉਂ ਕੀਤਾ ਗਿਆ?
ਇਹ ਤਾਂ ਹੁਣ ਉਹਨਾਂ ਉਹ ਜ਼ਿਆਦਾ ਬਿਹਤਰ ਦੱਸ ਸਕਦੇ ਨੇ ਕਿ ਜਦੋਂ ਰਾਹੁਲ ਗਾਂਧੀ ਜੀ ਦੀ ਆਪਣੇ ਕਮਾਂਡ ਨੂੰ ਉਹਨਾਂ ਦੀ ਡਿਸੀਜਨ ਜਿਹੜੀ ਉਹਨਾਂ ਨੇ ਆਪਣਾ ਦਿੱਤੀ, ਡਾਕਟਰ ਧਰਮਵੀਰ ਗਾਂਧੀ ਸਾਨੂੰ ਕੈਂਡੀਡੇਟ ਦਿੱਤੇ, ਉਹਨਾਂ ਨੂੰ ਹਰਾਉਣ ਦਾ ਕੀ ਕਾਰਨ ਸੀ, ਕਿਉਂਕਿ ਆਪਣਾ ਇਹ ਉਹ ਜ਼ਿਆਦਾ ਬਿਹਤਰ ਦੱਸ ਸਕਦੇ ਨੇ। ਲੇਕਿਨ ਇਹ ਕਿਸੇ ਪੀਸੀਸੀ ਨੂੰ ਚੈਲੰਜ ਨਹੀਂ, ਇਹ ਸਿੱਧਾ ਰਾਹੁਲ ਗਾਂਧੀ ਜੀ ਨੂੰ ਚੈਲੰਜ ਕੀਤਾ ਆਪਣਾ ਸਰ ਲਾਲ ਸਿੰਘ ਨੇ, ਔਰ ਹੁਣ ਏਆਈਸੀਸੀ ਦੇਖੇਗੀ ਕੀ ਐਕਸ਼ਨ ਲਿਆ ਜਾ ਸਕਦਾ।
ਤੇ ਸਰ, ਮੰਗ ਕੀਤੀ ਹੈ ਕਿ ਕੋਈ ਹਾਈ ਕਮਾਨ ਦੇ ਨਾਲ ਕੋਈ ਗੱਲ?
ਬਿਲਕੁਲ ਮੰਗ ਕਰਦੇ ਆ, ਜਿਸ ਤਰ੍ਹਾਂ ਦਰਸ਼ਨ ਬਰਾੜ ਨੂੰ ਕੱਢਿਆ ਗਿਆ, ਉਹਦਾ ਲੜਕਾ ਇਲੈਕਸ਼ਨ ਲੜਿਆ ਸਾਡੇ ਪੀਸੀਸੀ ਪ੍ਰਧਾਨ ਦੇ ਖਿਲਾਫ, ਇਦਾਂ ਹੀ ਸਾਡੇ ਉੱਥੇ ਵਿਕਰਮ ਚੌਧਰੀ ਨੇ, ਇਦਾਂ ਹੀ ਜਾਖੜ ਸਾਹਿਬ ਦਾ ਭਤੀਜਾ ਜਿਨ੍ਹਾਂ ਨੇ ਉੱਥੇ ਮੁਖਾਲਫਤ ਕੀਤੀ ਹੈ, ਇਹਨਾਂ ਤੇ ਐਕਸ਼ਨ ਲਿਆ ਜਾਵੇ ਤੇ ਫਿਰ ਸਾਡੇ ਪਟਿਆਲੇ 'ਚ ਕਿਉਂ ਨਹੀਂ ਲਿਆ ਜਾ ਸਕਦਾ? ਪਟਿਆਲੇ ਵੀ ਐਕਸ਼ਨ ਲਿਆ ਜਾਵੇ, ਇਹਨਾਂ ਨੂੰ ਬਾਹਰ ਕੱਢਿਆ ਜਾਵੇ ਪਾਰਟੀ 'ਚ।
ਸਰ ਪਹਿਲਾਂ ਸਰ, ਪਹਿਲਾਂ ਵੀ ਤੁਸੀਂ ਸਟੇਜਾਂ ਤੇ ਕਹਿੰਦੇ ਰਹੇ ਹੋ ਕਿ ਤੁਹਾਡੀ ਇਲੈਕਸ਼ਨ ਦੇ ਵਿੱਚ ਵੀ ਅਜਿਹਾ ਹੀ ਕੁਝ ਕੀਤਾ ਗਿਆ ਹੈਗਾ, ਐਨ ਕੇ ਸ਼ਰਮਾ ਦਾ ਜ਼ਿਕਰ ਹੋਇਆ ਹੈਗਾ, ਕਿਵੇਂ ਦੇਖਦੇ ਹੋ ਇਸ?
ਬਿਲਕੁਲ, ਇਹ ਹਮੇਸ਼ਾ ਹੀ ਕਾਂਗਰਸ ਪਾਰਟੀ ਦੇ ਕੈਂਡੀਡੇਟਸ ਨੂੰ ਅਪੋਜ਼ ਕਰਦੇ ਰਹੇ ਨੇ। ਦੋ ਵਾਰ ਸਤਾਰਾਂ ਤੇ ਬਾਈ ਚ ਮੈਨੂੰ ਕੀਤਾ ਇਹਨਾਂ ਨੇ, ਆਪ ਦਾ ਇਹਨਾਂ ਦਾ ਸਕਾ ਭਰਾ ਇਹਨਾਂ ਨੇ ਹਰਮੀਤ ਪਠਾਨ ਮਾਜਰੇ ਨੂੰ ਜੁਆਇਨ ਕਰਾਇਆ, ਸਾਡੇ ਜ਼ਿਲ੍ਹਾ ਪਰਿਸ਼ਦ ਦੇ ਮੈਂਬਰ, ਸਾਡੇ ਬਲਾਕ ਸੰਮਤੀ ਚੇਅਰਮੈਨ ਇਹਨਾਂ ਨੇ ਜੁਆਇਨ ਕਰਾਇਆ, ਔਰ ਇਹ ਸ਼ੁਰੂ ਤੋਂ ਹੈ ਹਾਈ ਕਮਾਂਡ ਦੇ ਸਾਹਮਣੇ ਹਰੇਕ ਗੱਲ, ਲੇਕਿਨ ਇਸ ਲੈਵਲ ਤੇ ਨਹੀਂ ਸੀ ਕਦੀ ਗਏ ਕਿ ਰਾਹੁਲ ਗਾਂਧੀ ਨੂੰ ਚੈਲੰਜ ਕਰ। ਇਹ ਇਹਨਾਂ ਨੇ ਪਹਿਲੀ ਵਾਰ ਡਾਕਟਰ ਧਰਮਵੀਰ ਗਾਂਧੀ ਨੂੰ ਹਰਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਇਹ ਰਾਹੁਲ ਗਾਂਧੀ ਜੀ ਦਾ ਕੈਂਡੀਡੇਟ ਹੈ, ਇਹਨੂੰ ਮੈਂ ਹਰਾਵਾਂ।